Ravan ਹੁਤੇ ਸੋ ਰੰਕ ਨੈ, ਜਿਨ ਸਿਰ ਦੀਨੇ ਕਾਟ। ਧਿਆਨ ਦੇਣਾ, ਗੁਰਦੇਵ ਜੀ ਉੱਥੇ ਬਚਨ ਕਰਦੇ ਨੇ ਵੀ ਜਿੱਥੇ ਪ੍ਰੇਮ ਹੈ ਨਾ ਜਿਹੜਾ, ਉਹ ਧਨ ਸੋਨੇ ਨਾਲ ਨਹੀਂ ਤੋਲਿਆ ਜਾ ਸਕਦਾ। ਗੁਰਦੇਵ ਕਹਿੰਦੇ ਰਾਵਣ ਕੋਲ ਸੋਨੇ ਦੀ ਕਮੀ ਨਹੀਂ ਸੀ, ਪਰ ਰਾਵਣ ਨੇ ਆਪਣੇ ਗੁਰੂ ਦੇ ਅੱਗੇ ਗਿਆਰਾਂ ਵਾਰ ਸਿਰ ਕੱਟ ਕੇ ਰੱਖਿਆ ਸੀ। ਇਹ ਬਾਣੀ ਦਾ ਪ੍ਰਮਾਣ ਰੱਖਿਆ ਮੈਂ। ਸੰਮਣ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ। ਦਮ ਦਾ ਅਰਥ ਹੈ ਦਾਮ। ਪ੍ਰੇਮ ਸੋਨੇ ਨਾਲ ਨਹੀਂ ਮਾਪਿਆ ਜਾ ਸਕਦਾ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਤੋ ਗੁਰਦੇਵ ਨੇ ਉੱਥੇ ਜ਼ਿਕਰ ਕੀਤਾ ਰਾਵਣ ਹੁਤੇ ਸੋ ਰੰਕ ਨੈ। ਰਾਵਣ ਗਰੀਬ ਥੋੜਾ ਸੀ, ਪਰ ਉਹਨੇ ਆਪਣੇ ਗੁਰੂ ਅੱਗੇ ਸੋਨਾ ਨਹੀਂ ਰੱਖਿਆ, ਹੀਰੇ ਨਹੀਂ ਰੱਖੇ, ਆਪਣਾ ਸਿਰ ਰੱਖਿਆ ਸੀ। ਗੁਰੂ ਕੋਲੋਂ ਸਿਰ ਕੀ ਆਪਣੀ ਮੱਤ, ਆਪਣਾ ਆਪਾ ਰੱਖ ਦੇਣਾ। ਹਾਂ, ਦੂਸਰਾ ਪੱਖ ਬਾਣੀ ਚ ਆਉਂਦਾ ਹੈ, ਭਾਵੇਂ ਬੰਦਾ ਧਨਵਾਨ ਹੋਏ, ਵਿਦਵਾਨ ਵੀ ਹੋਏ, ਪਰ ਹੰਕਾਰ ਆ ਜਾਏ ਸਭ ਕੁਝ ਨਸ਼ਟ ਹੋ ਜਾਂਦਾ। ਹੰਕਾਰ ਮੈਨੂੰ ਕਹਿਣ ਦੇਣਾ, ਭਾਈ ਗੁਰਦਾਸ ਜੀ ਕਹਿੰਦੇ ਭਾਵੇਂ ਦੁੱਧ ਦਸ ਕੁਇੰਟਲ ਹੈ, ਕਾਂਜੀ ਦੀਆਂ ਕੁਝ ਬੂੰਦਾਂ ਪੈ ਜਾਣ ਉਹ ਫਟ ਜਾਂਦਾ। ਜਿਸ ਸੇਵਾ 'ਚ ਹੰਕਾਰ ਆ ਗਿਆ, ਆ ਬੱਚੇ ਨੂੰ ਜ਼ਰੂਰ ਸਾਂਭੋ ਜਿਹਦੇ ਨਾਲ ਹੈ, ਧਿਆਨ ਦੇਣਾ। ਜਿਸ ਧਰਮ ਦੇ ਕਰਮ 'ਚ ਹੰਕਾਰ ਆ ਗਿਆ, ਉਹਨੇ ਸਭ ਕੁਝ ਨਸ਼ਟ ਕਰ ਦੇਣਾ। ਤੇ ਬਾਣੀ 'ਚ ਫਿਰ ਉਹ ਪੱਖ ਵੀ ਆਇਆ ਹੰਕਾਰ ਵਾਲਾ, ਜੋ ਗੁਰਦੇਵ ਨੇ ਕਈ ਸ਼ਬਦ ਬਾਣੀ 'ਚ ਬਿਆਨ ਕੀਤੇ ਨੇ। ਸਾਹਿਬ ਜੀ ਕਹਿੰਦੇ ਅੱਜ ਤੁਸੀਂ ਧਿਆਨ ਮਾਰ ਸਕਦੇ ਹੋ ਰਾਵਣ ਦੀ ਲੰਕਾ ਕਿੱਥੇ ਹੈ? ਅੱਜ ਲੰਕਾ ਸਾ ਕੋਟ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਹਿਬ ਕਹਿੰਦੇ ਲੰਕਾ ਸਾ ਕੋਟ ਸਮੁੰਦ ਸੀ ਖਾਈ, ਤਿਹ ਰਾਵਣ ਘਰ ਖਬਰ ਨਾ ਪਾਈ। ਜਿਹਦੇ ਬਾਰੇ ਕਿਹਾ ਜਾਂਦਾ ਸੀ ਜਿਹਦੇ ਕੋਲ ਸੋਨੇ ਦੀ ਲੰਕਾ ਹੈ, ਸਮੁੰਦਰ ਚਾਰ ਚੁਫੇਰੇ ਖਾਈ ਵਰਗਾ ਸੀ। ਸਾਹਿਬ ਕਹਿੰਦੇ ਅੱਜ ਉਹਦਾ ਘਰ ਲੱਭ ਲੋ ਕਿੱਥੇ ਹੈ? ਅੱਜ ਰਾਵਣ ਦਾ ਕਿਲ੍ਹਾ ਲੱਭ ਲੋ। ਸ਼੍ਰੀਲੰਕਾ ਵਾਲੇ ਤੇ ਕਹਿੰਦੇ ਸਾਨੂੰ ਰੋਟੀ ਨਹੀਂ ਮਿਲਦੀ, ਸਾਡੇ ਕੋਲ ਕਿੱਥੇ ਸੋਨਾ। ਤੇ ਰਾਵਣ ਘਰ ਖਬਰ ਨਾ ਪਾਈ। ਅੱਜ ਤੁਸੀਂ ਨੈਵੀਗੇਸ਼ਨ ਤੋਂ ਰਾਵਣ ਦਾ ਮਹਿਲ ਲੱਭ ਲਓ, ਗੂਗਲ ਮੈਪ ਤੋਂ ਲੱਭ ਜਾਏਗਾ, ਕੋਈ ਨਾਮੋ ਨਿਸ਼ਾਨ ਨਹੀਂ ਰਿਹਾ। ਹੰਕਾਰੀ ਭਾਵੇਂ ਬਣਦਾ ਬਹੁਤ ਵੱਡਾ ਹੈ, ਪਰ ਉਹਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੇ ਰਾਵਣ ਘਰ।